ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਚੁਰੰਜਾ, ਆਓ ਸੁਣਦੇ ਹਾਂ। ਸਤਸੰਗਤ ਕੈਸੀ ਜਾਣੀਐ, ਜਿਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਪਿਆਰੇ ਸਰੋਤਾ ਜਨੋ, ਬਹੁਮੁੱਲੀਆਂ ਤੁਕਾਂ ਨੂੰ ਆਓ ਬੜੇ ਪਿਆਰ ਸਤਿਕਾਰ ਨਾਲ ਵਿਚਾਰਦੇ ਹਾਂ। ਪਿਆਰੀ ਸੰਗਤ ਜੀਓ, ਖੁਸ਼ ਤੇ ਖੁਸ਼ਹਾਲ ਜ਼ਿੰਦਗੀ ਸਾਡੇ ਜੀਵਨ ਦਾ ਮਨੋਰਥ ਹੈ। ਖੁਸ਼ ਜ਼ਿੰਦਗੀ ਤਾਂ ਹੋ ਸਕਦੀ ਹੈ ਜੇ ਸਾਡੇ ਪੱਲੇ ਸੱਚ ਹੈ, ਸਾਡੀ ਕਮਾਈ ਵੀ ਸੱਚੀ ਹੈ ਤੇ ਸਾਡੇ ਕੋਲ ਸ਼ੁਭ ਕਰਮਾਂ ਦਾ ਕ੍ਰੈਡਿਟ ਬੈਲੈਂਸ ਹੈ, ਜਿਹਦੇ ਵਿੱਚੋਂ ਸਭ ਤੋਂ ਵੱਡਾ ਸ਼ੁਭ ਗੁਣ ਹੈ ਨਾਮ ਸਿਮਰਨ, ਪ੍ਰਭੂ ਦਾ ਸਿਮਰਨ, ਪ੍ਰਭੂ ਦੀ ਯਾਦ। ਵਾਹਿਗੁਰੂ ਸ਼ਬਦ ਦਾ ਸਿਮਰਨ ਤਾਂ ਹੀ ਹੋ ਸਕਦਾ ਹੈ ਜੇ ਸਾਡੀ ਸੰਗਤ ਸੱਚੀ ਹੈ, ਸਦਗੁਣਾਂ ਵਾਲੇ ਮਹਾਂਪੁਰਸ਼ਾਂ ਨਾਲ ਹੈ, ਸਦਗੁਣਾਂ ਵਾਲੇ ਵਿਅਕਤੀਆਂ ਨਾਲ ਹੈ ਜਾਂ ਸਰਬ ਗੁਣਾਂ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੈ। ਭਾਵ ਸਾਡੀ ਸੋਚ ਸੱਚ ਵੱਲ ਚੱਲ ਰਹੀ ਹੈ। ਅੱਗੇ ਗੁਰੂ ਜੀ ਕਹਿੰਦੇ ਹਨ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਭਾਵ ਈਸ਼ਵਰ ਦਾ ਨਾਮ ਹੀ ਖੁਦ ਈਸ਼ਵਰ ਹੈ। ਇਹ ਗੱਲ ਮੈਨੂੰ ਸੱਚੇ ਗੁਰੂ ਨੇ ਸਮਝਾ ਦਿੱਤੀ ਹੈ। ਇਹਨਾਂ ਤੁਕਾਂ ਵਿੱਚ ਗੁਰੂ ਜੀ ਨੇ ਸਾਨੂੰ ਸੰਖੇਪ ਵਿੱਚ ਦੱਸ ਦਿੱਤਾ ਹੈ ਕਿ ਜਿੱਥੇ ਸੱਚ ਪ੍ਰਭੂ ਦੀ ਗੱਲ ਹੋ ਰਹੀ ਹੈ, ਉਹ ਸਤਸੰਗਤ ਹੈ, ਚਾਹੇ ਉੱਥੇ ਦੋ ਬੰਦੇ ਹਨ, ਚਾਹੇ ਸੌ ਬੰਦੇ ਹਨ, ਭਾਵ ਕਿਤਨੇ ਹੀ ਹੋਣ, ਜਿਤਨੇ ਮਰਜ਼ੀ ਹੋਣ। ਸੱਚ ਦੀ ਵਿਚਾਰ ਹੀ ਸਤਸੰਗਤ ਹੈ, ਕਿਉਂਕਿ ਪ੍ਰਭੂ ਸੱਚ ਹੈ, Nirol Sach ਹੈ। ਉਸ ਦੇ ਸਾਰੇ ਗੁਣ ਹੀ ਸੱਚੇ ਹਨ, ਉਸ ਦੀ ਸਾਰੀ ਰਚਨਾ ਸੱਚੀ ਹੈ। ਸਾਨੂੰ ਮਨੁੱਖਾਂ ਨੂੰ ਸਤਪੁਰਖਾਂ ਨਾਲ ਵੀ ਮਿੱਤਰਤਾ ਬਣਾਉਣੀ ਚਾਹੀਦੀ ਹੈ, ਬੈਠਣਾ ਉੱਠਣਾ ਚਾਹੀਦਾ ਹੈ ਅਤੇ ਸੱਚੀਆਂ ਵਿਚਾਰਾਂ ਕਰਨੀਆਂ ਚਾਹੀਦੀਆਂ ਹਨ, ਤਾਂ ਹੀ ਸਾਡੇ ਔਗੁਣਾਂ ਦਾ ਨਾਸ ਹੋਵੇਗਾ ਤੇ ਗੁਣਾਂ ਦਾ ਪ੍ਰਗਾਸ ਹੋਵੇਗਾ। ਸੰਗਤ ਜੀ, ਆਓ ਪੂਰੇ ਸ਼ਬਦ ਦੀ ਵਿਚਾਰ ਕਰਦੇ ਹਾਂ।
ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਮਹੱਲਾ ਨੌਵਾਂ ਘਰ ਤੀਸਰਾ। ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ। ਤੇਰਾ ਅੰਤ ਨ ਪਾਇਆ ਸੁਰਗ ਮਛ ਪਇਆਲ ਜੀਉ। ਹਉ ਵਾਰੀ ਹਉ ਵਾਰਣੈ ਕੁਰਬਾਣ ਤੇਰੇ ਨਾਵ ਨੋ। ਰਹਾਉ। ਤੁਧ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ। ਵੇਖੈ ਕੀਤਾ ਆਪਣਾ ਕਰ ਕੁਦਰਤ ਪਾਸਾ ਢਾਲ ਜੀਉ। ਪ੍ਰਗਟ ਪਹਾਰੈ ਜਾਪਦਾ ਸਭ ਨਾਵੈ ਨੋ ਪ੍ਰਤਾਪਦਾ। ਸਤਿਗੁਰ ਬਾਝ ਨ ਪਾਇਓ ਸਭ ਮੋਹੀ ਮਾਇਆ ਜਾਲ ਜੀਉ। ਸਤਿਗੁਰ ਕੋ ਬਲ ਜਾਈਐ ਜਿਤੁ ਮਿਲੀਐ ਪਰਮਗਤਿ ਪਾਈਐ। ਸੁਰ ਨਰ ਮੁਨਿ ਜਨ ਲੋਚਦੇ ਸੋ ਸਤਿਗੁਰ ਦੀਆ ਬੁਝਾਏ ਜੀਉ। ਸਤਸੰਗਤ ਕੈਸੀ ਜਾਣੀਐ ਜਿਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਭਾਵ ਅਰਥ। ਹੇ ਪ੍ਰਭੂ, ਜੋ ਤੇਰੇ ਨਾਲ ਜੁੜਨਾ ਚਾਹੁੰਦੇ ਹਨ, ਤੇਰੀ ਅਰਾਧਨਾ ਕਰਦੇ ਹਨ, ਭਗਤੀ ਕਰਦੇ ਹਨ, ਉਹਨਾਂ ਵਿੱਚ ਤੂੰ ਆਪ ਬੈਠਿਆ ਹੋਇਆ ਹੈਂ। ਤੇ ਜੋ ਲੋਕ ਮਾਇਆ ਦੇ ਭੋਗ ਭੋਗ ਰਹੇ ਹਨ, ਸੰਸਾਰਕ ਜੀਵ ਹਨ, ਕਮਾਈ ਕਰਦੇ ਹਨ, ਖਾਂਦੇ ਹਨ, ਜ਼ਿੰਦਗੀ ਭੋਗ ਰਹੇ ਹਨ, ਉਹਨਾਂ ਵਿੱਚ ਵੀ ਤੂੰ ਬਿਰਾਜਮਾਨ ਹੈਂ। ਤੇਰਾ ਸੱਚੇ ਪਾਤਸ਼ਾਹ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਧਰਤੀ, ਪਾਤਾਲ, ਆਕਾਸ਼ ਸਭ ਜਗ੍ਹਾ ਤੇ ਤੂੰ ਵਰਤ ਰਿਹਾ ਹੈਂ। ਤੇਰਾ ਹੀ ਪਸਾਰਾ ਹੈ। ਹੇ ਈਸ਼ਵਰ, ਮੈਂ ਤੇਰੇ ਤੋਂ ਵਾਰੇ ਵਾਰੇ ਜਾਂਦਾ ਹਾਂ। ਮੈਂ ਆਪਣੇ ਆਪ ਨੂੰ ਤੇਰੇ ਤੋਂ ਵਾਰਦਾ ਹਾਂ। ਮੈਂ ਤੇਰੇ ਤੋਂ ਕੁਰਬਾਨ ਵੀ ਜਾਂਦਾ ਹਾਂ। ਹੇ ਪ੍ਰਭੂ, ਤੁਸੀਂ ਆਪ ਹੀ ਇਸ ਸੰਸਾਰ ਦੀ ਰਚਨਾ ਕੀਤੀ ਹੈ। ਸੰਸਾਰ ਦੇ ਉੱਤੇ ਹਰ ਜੀਵ ਨੂੰ ਆਪ ਹੀ ਉਸ ਨੂੰ ਧੰਦਿਆਂ ਵਿੱਚ, ਕੰਮਾਂ ਵਿੱਚ ਲਾਇਆ ਹੋਇਆ ਹੈ। ਹਰ ਕੋਈ ਤੁਹਾਡੇ ਹੁਕਮ ਦੇ ਅੰਦਰ ਕੁਝ ਨਾ ਕੁਝ ਕਰੀ ਜਾ ਰਿਹਾ ਹੈ। ਹੇ ਈਸ਼ਵਰ, ਤੁਸੀਂ ਆਪਣੀ ਰਚਨਾ ਵਿੱਚ ਆਪ ਹੀ ਬੈਠ ਕੇ ਸਭ ਕੁਝ ਕਰ ਰਹੇ ਹੋ ਤੇ ਫਿਰ ਵੇਖ ਰਹੇ ਹੋ, ਕਿਉਂਕਿ ਤੁਸੀਂ ਆਪਣੇ ਆਪ ਨੂੰ ਸਾਰੀ ਸ੍ਰਿਸ਼ਟੀ ਵਿੱਚ ਢਾਲਿਆ ਹੋਇਆ ਹੈ, ਭਾਵ ਸਮਾਇਆ ਹੋਇਆ ਹੈ।
ਆਪ ਪਰਮਾਤਮਾ ਖੁਦ ਆਪਣੇ ਜਗਤ ਦੇ ਪਸਾਰੇ ਵਿੱਚ ਸਭ ਕੁਝ ਕਰਦਾ ਹੋਇਆ ਦਿਸ ਰਿਹਾ ਹੈ, ਕਿਉਂਕਿ ਉਹ ਆਪ ਸਰਬ ਵਿਆਪਕ ਹੈ। ਸਭ ਕੁਝ ਨਾਮ ਦਾ ਹੀ, ਭਾਵ ਈਸ਼ਵਰ ਦਾ ਹੀ ਪ੍ਰਤਾਪ ਹੈ ਸਾਰੇ ਜੀਵਾਂ ਤੇ ਸਾਰੀ ਸ੍ਰਿਸ਼ਟੀ ਤੇ। ਹੇ ਮਨੁੱਖ, ਤੂੰ ਸਤਿਗੁਰ ਤੋਂ ਬਿਨਾਂ, ਉਸ ਦੀ ਇੱਛਾ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਸਾਰਾ ਹੀ ਜਿਹੜਾ ਸੰਸਾਰ ਦਾ ਚੱਕਰ ਹੈ, ਉਹ ਮੋਹ ਮਾਇਆ ਦਾ ਹੈ। ਈਸ਼ਵਰ ਤੋਂ ਬਿਨਾਂ ਕੁਝ ਵੀ ਸੱਚਾ ਪ੍ਰਾਪਤ ਨਹੀਂ ਹੋ ਸਕਦਾ। ਸਤਿਗੁਰ ਤੋਂ ਕੁਰਬਾਨ ਹੋਈਏ, ਵਾਰੇ ਜਾਈਏ ਤੇ ਉਸ ਪ੍ਰਭੂ ਨੂੰ ਪ੍ਰਾਪਤ ਕਰੀਏ ਤੇ ਪਰਮਗਤ ਪਾ ਲਈਏ, ਭਾਵ ਸੰਪੂਰਨ ਸੱਚ ਨਾਲ ਮਿਲ ਜਾਈਏ, ਜੁੜ ਜਾਈਏ। ਸਤਿਗੁਰ ਜੀ ਨੇ ਸਮਝਾ ਦਿੱਤਾ ਹੈ ਕਿ ਦੇਵਤੇ, ਮਨੁੱਖ, ਮੌਨਧਾਰੀ ਮਨੁੱਖ ਈਸ਼ਵਰ ਨੂੰ ਹੀ ਲੋਚਦੇ ਹਨ, ਕਿਉਂਕਿ ਇਹਨਾਂ ਦਾ ਅਸਲ ਧੁਰਾ ਈਸ਼ਵਰ ਹੈ। ਈਸ਼ਵਰ ਇਹਨਾਂ ਸਭ ਦੇ ਅੰਦਰ ਪ੍ਰਗਟ ਹੋਇਆ ਸੀ, ਤਾਂ ਹੀ ਵਜੂਦ ਵਿੱਚ ਇਹ ਸਾਰੇ ਲੋਕ ਆਏ ਸਨ। ਅਸੀਂ ਸ਼ੁਰੂ ਵਿੱਚ ਬਾਕੀ ਅਰਥ ਕਰ ਲਏ ਹਨ ਤੇ ਸ਼ਬਦ ਦਾ ਸਾਰਾ ਸਾਰ ਅੰਸ਼ ਇਹ ਬਣਦਾ ਹੈ ਕਿ ਅਸੀਂ ਸਾਰੇ ਈਸ਼ਵਰ ਦੀ ਉਪਜ ਹਾਂ। ਅਸੀਂ ਸਾਰੇ ਮਨੁੱਖ, ਦੇਵਤੇ ਜਾਂ ਜੀਵ ਜੰਤੂ, ਸਾਰੇ ਲੋਕ ਉਸ ਮਹਾਨ ਈਸ਼ਵਰ ਦੀ ਉਪਜ ਹਾਂ। ਉਸ ਦਾ ਆਧਾਰ ਸੱਚ ਹੈ, ਉਹ ਸੱਚ ਹੈ ਤੇ ਉਹ ਸਭ ਜੀਆਂ ਵਿੱਚ ਵਰਤ ਰਿਹਾ ਹੈ ਤੇ ਸਾਨੂੰ ਮਨੁੱਖਾਂ ਨੂੰ ਉਸ ਈਸ਼ਵਰ ਨਾਲ ਪ੍ਰੇਮ ਪਾਉਣ ਲਈ ਸੱਚੀ ਸੰਗਤ ਕਰਨੀ ਚਾਹੀਦੀ ਹੈ ਤੇ ਸਾਨੂੰ ਈਸ਼ਵਰ ਦੇ ਸਦਗੁਣ ਪ੍ਰਾਪਤ ਕਰਕੇ ਆਪਣੇ ਆਪ ਨੂੰ ਈਸ਼ਵਰ ਨਾਲ ਜੋੜਨਾ ਹੈ, ਤਾਂ ਹੀ ਅਸੀਂ ਸੁੱਖ ਆਨੰਦ ਲੈ ਸਕਦੇ ਹਾਂ, ਸੱਚੀ ਸੁੱਚੀ ਜ਼ਿੰਦਗੀ ਬਿਤਾ ਸਕਦੇ ਹਾਂ। ਸੱਚ ਤੋਂ ਓਹਲੇ ਹੋਵਾਂਗੇ, ਦੂਰ ਹੋਵਾਂਗੇ, ਸੱਚ ਦਾ ਤਿਆਗ ਕਰਾਂਗੇ ਤਾਂ ਫਿਰ ਦੁੱਖਾਂ ਨੂੰ ਬੁਲਾਵਾ ਦੇਵਾਂਗੇ। ਵਿਚਾਰ ਦੇਵਿੰਦਰਜੀਤ ਸਿੰਘ।
ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।